ਪਿਓ ਆਪਣੀ ਹੀ ਧੀ ਦੇ ਨਾਲ ਗਲਤ ਕੰਮ ਕਰਦਾ ਰਿਹਾ ਹੈ ਤੇ ਧੀ ਦੇ ਵੱਲੋਂ ਹੁਣ ਹਾਰ ਕੇ, ਥੱਕ ਹਾਰ ਕੇ ਵੱਡੇ ਖੁਲਾਸੇ ਕਰ ਦਿੱਤੇ ਗਏ। ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਬੇਹੱਦ ਹੈਰਾਨ ਕਰਦਾ ਇਹ ਮਾਮਲਾ ਹੈ, ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੀ ਨਾਬਾਲਗ ਧੀ ਦੇ ਨਾਲ ਕਈ ਦਿਨਾਂ ਤੱਕ ਜਬਰ ਜਨਾਹ ਕੀਤਾ ਗਿਆ। ਕੁੜੀ ਨੇ ਦੋਸ਼ ਲਗਾਏ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਕਲਯੁਗੀ ਪਿਤਾ ਗ੍ਰਿਫਤਾਰ ਕਰ ਲਿਆ। ਤਾਂ 12 ਸਾਲ ਦੀ ਲੜਕੀ ਮਹਿਜ਼ 7ਵੀਂ ਜਮਾਤ ਦੇ ਵਿੱਚ ਪੜ੍ਹਦੀ ਹੈ। ਉਸ ਦੇ ਵੱਲੋਂ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਦੱਸਿਆ ਗਿਆ ਕਿ ਉਸ ਦੀ ਮਾਂ ਤੇ ਤਾਈ ਇੱਕ ਫੈਕਟਰੀ ਦੇ ਵਿੱਚ ਦਿਨ ਰਾਤ ਡਿਊਟੀ ਕਰਦੀਆਂ ਨੇ ਤੇ ਉਧਰ ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਮਾਮਲਾ, ਉਸ ਦਾ ਇਹ ਕਹਿਣਾ ਹੈ ਕਿ ਰਾਤ ਨੂੰ ਜਦ ਮੇਰੀ ਮਾਂ ਤੇ ਤਾਈ ਘਰ ਨਹੀਂ ਹੁੰਦੀ, ਇਸ ਦੌਰਾਨ ਛੋਟਾ ਭਰਾ ਤੇ ਪਿਤਾ ਘਰ ਹੁੰਦੇ ਨੇ। ਬੱਚੀ ਦੇ ਮੁਤਾਬਕ ਇੱਕ ਮਹੀਨੇ ਤੋਂ ਸ਼ਰਾਬੀ ਪਿਤਾ ਉਸ ਦੇ ਨਾਲ ਸ਼ਰਾਬ ਦੀ ਹਾਲਤ ਦੇ ਵਿੱਚ ਜਬਰ ਜਨਾਹ ਕਰ ਰਿਹਾ ਤੇ ਕਿਸੇ ਨੂੰ ਦੱਸਣ ਤੇ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ। ਬੱਚੀ ਨੇ ਦੱਸਿਆ ਕਿ ਗਲਤ ਹਰਕਤ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਹੁਣ ਉਸ ਦੇ ਵੱਲੋਂ ਥੱਕ ਹਾਰ ਕੇ ਪੁਲਿਸ ਨੂੰ ਇਹ ਸਾਰੀ ਗੱਲ ਦੱਸੀ ਗਈ ਹੈ। ਹਾਲਾਂਕਿ ਰੋ ਰਹੀ ਇਸ ਬੱਚੀ, ਜਿਸ ਦਾ ਇਹ ਕਹਿਣਾ ਹੈ ਕਿ ਉਸ ਦੀ ਤਾਈ ਨੇ ਉਸ ਤੋਂ ਪੁੱਛਿਆ ਤਾਂ ਉਸ ਦੇ ਵੱਲੋਂ ਸਾਰੀ ਘਟਨਾ ਦੱਸੀ ਗਈ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਦੋਸ਼ੀ ਪਿਤਾ ਗ੍ਰਿਫਤਾਰ ਕੀਤਾ ਗਿਆ।
ਇੱਕ ਨਾਬਾਲਗ ਬੱਚੀ ਦੇ ਨਾਲ ਰੇਪ ਦਾ ਮਾਮਲਾ ਸਾਹਮਣੇ ਆਇਆ, ਪੌਕਸੋ ਐਕਟ ਦਾ, ਕੀ ਮਾਮਲਾ ਕੀ ਹੈ ਜੀ?
ਇਸ ਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 135 ਅਧੀਨ ਧਾਰਾ 65, 68 BNS ਤੇ 6 ਪੌਕਸੋ ਐਕਟ ਥਾਣਾ PS city Muktsar ਵਿਖੇ ਦਰਜ ਕੀਤਾ ਗਿਆ ਹੈ, ਜਿੱਥੇ ਮੁਕੱਦਮਾ ਜਿਹੜੇ ਮੁੱਖ ਦੋਸ਼ੀ, ਇੱਕ ਹੀ ਦੋਸ਼ੀ ਮੁਕੱਦਮੇ ਦੇ ਵਿੱਚ ਸੀਗਾ, ਉਹਨੂੰ ਮੁਕੱਦਮੇ ਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ। ਅਰੈਸਟ ਕਰਨ ਉਪਰੰਤ ਉਹਦੀ ਪੁੱਛਗਿੱਛ ਉਪਰੰਤ ਜੋ ਸਾਡੇ ਲੀਗਲ ਫਾਰਮੈਲਿਟੀ ਸੀਗੀਆਂ, ਉਹ ਕੰਪਲੀਟ ਕਰਦੇ ਹੋਏ ਉਹਨੂੰ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਤਫਤੀਸ਼ ਮੁਕੰਮਲ ਹੋਣ ਤੇ ਜਲਦ ਤੋਂ ਜਲਦ ਇਹਦਾ ਚਲਾਨ ਜਿਹੜੇ ਮਾਨਯੋਗ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਮਾਮਲਾ ਸਾਹਮਣੇ ਕਿਵੇਂ ਆਇਆ? ਕਿਸ ਤਰ੍ਹਾਂ ਕੰਪਲੇਂਟ ਕਿਸ ਵੱਲੋਂ ਹੋਈ ਸੀ? ਕੀ ਪੂਰਾ ਪ੍ਰੋਪਰ ਕੀ ਹੋਇਆ ਸੀ?
ਇਹ ਕੰਪਲੇਂਟ ਸਾਡੇ ਕੋਲੇ ਦਰਜ ਹੋਈ ਸੀਗੀ ਜੀ, ਥਰੂ ਚਾਈਲਡ ਵੈਲਫੇਅਰ ਆਫੀਸਰ ਸਾਡੇ ਕੰਟੈਕਟ ਹੋਇਆ ਸੀ ਤੇ ਉਸ ਕੰਪਲੇਂਟ ਤੇ ਜਿਹੜੇ ਕਾਰਵਾਈ ਕੀਤੀ ਗਈ ਤੇ ਬਣਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ।
ਆਰੋਪੀ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.